ਇਹਨੂੰ ਅਕਲ ਹੈਗੀ ਨਹੀਂ ਆ ਜਮਾ ਰੁਪਈਏ ਦਵਾਨੇ ਦੀ ਨੀ ਨਾ ਅਕਲ।
ਨਾ ਬਾਈ, ਜਮਾਂ ਨਹੀਂ।
ਓਏ ਬਾਲ ਨੀਵੀਂ ਨਹੀਂ ਰਹਿ ਗਈ ਬਾਈ।
ਕਿਉਂ ਯਾਰ ਐਵੇਂ?
ਲੈ ਸ਼ਾਰਟ ਤੇ ਤੂੰ ਨਹੀਂ ਲਾ।
ਇਹਨੂੰ ਕਹ ਕਬੱਡੀ ਕਬੱਡੀ ਖੇਡਦਾ, ਦੋ ਚਾਰ ਲੱਫੜ ਵੱਜਦੇ ਅਗਲੇ ਦਿਨ ਘਰੇ।
ਹਾਏ,
ਓਏ ਚੁੱਪ। ਇਹ- ਇਹਨੇ ਕਬੱਡੀ ਵੀ ਖੇਡੀ ਆ, ਇਹ ਤਾਂ ਉਧਰ ਵੀ ਨਹੀਂ ਕੁਛ ਬਣਿਆ, ਹੁਣ ਕ੍ਰਿਕਟ ਵਾਲੇ ਪਾਸੇ,
ਕਿਉਂ ਨਹੀਂ? ਦੱਸ
ਬਾਈ ਮੇਰੇ ਕੋਲ ਵੀਡੀਓ ਪਈਆਂ ਹੀ ਐ,
ਹੁਣ ਕ੍ਰਿਕਟ ਵਾਲੇ ਪਾਸੇ ਆ ਗਿਆ।
ਦੱਸ ਦੱਸ।
ਮੇਰੇ ਕੋਲ ਵੀਡੀਓ ਪਈਆਂ ਹੀ, ਮੈਂ ਤੈਨੂੰ ਹੁਣੇ ਵਿਖਾ ਦੂੰਗਾ।
ਮੇਰੀ ਗੱਲ ਸੁਣ, ਧੂੜਕੋਟ ਦਾ ਇੱਕ ਮੁੰਡਾ ਸੀ ਗਿਆਨੀ, ਉਹਨੇ ਚੱਕ ਕੇ ਮਾਰਿਆ ਮੇਰੇ ਸਾਲੇ ਨੇ।
ਤੇ
ਕਿੱਧਰ ਸ਼ਰਤ ਲਾ ਕਿਹੜਾ ਧੂੜਕੋਟ ਦਾ?
ਆਇਆ ਲਾਲਾ,
ਇੱਥੇ ਕੋਈ ਆਇਆ ਹੀ ਨਹੀਂ।
ਤੇਰੇ ਤੇਰੇ ਲਫੇੜੇ ਪੈਂਦੇ ਮੈਂ ਵੇਖਿਆ ਤੇ ਮੈਂ ਇਹ ਵੀਡੀਓ ਵਿਖਾ ਦੇਣਾ, ਜੱਫੇ ਬਹੁਤ ਲਾਏ ਆ।
ਆਇਆ, ਹਾਂ ਹਾਂ ਆਇਆ, ਵਿਖਾ ਜਾਂ ਨਾ ਹੋਈ ਤੂੰ ਮੇਰੇ ਨਾਲ ਜਿੱਥੇ ਮਰਜੀ ਆਇਆ।
ਲੈ ਵਿਖਾਵਾਂ? ਵਿਖਾਵਾਂ ਪੱਕਾ? ਸ਼ਰਤ ਲਾ ਤੂੰ, ਤੂੰ ਸ਼ਰਤ ਲਾ, ਗਿਆਨੀ ਨੇ ਜੱਫੇ ਲਾਏ ਆ। ਤੂੰ ਵਿਖਾ ਜਾ ਆਪਦੇ ਜੱਫੇ ਲਾਏ।
ਹੁਣ ਮੈਂ ਤਾਂ ਮੈਂ ਤਾਂ ਜੋ ਖੇਡਦਾ ਹੀ ਨਹੀਂਗਾ।
ਮੈਨੂੰ ਪਤਾ ਤੇਰੇ ਜੱਫਿਆਂ ਦਾ,
ਉਹ ਜਾ ਓਏ ਭਰਾਵਾ, ਤੁਰ ਜਾ।
ਮੈਨੂੰ ਪਤਾ ਤੇਰੇ ਜੱਫਿਆਂ ਦਾ। ਤੈਨੂੰ ਤਾਂ ਜਾਣ ਜਾਣ ਕੇ ਲਾਉਂਦੇ ਹੋਣੇ ਆ। ਕਿਉਂ ਵੀ ਗਿਆਨੀ?
ਇਹ ਤਾਂ ਭਰਾਵਾ ਇਹੋ ਜਿਹੇ ਰੇਡ ਪਾਉਣ ਦੇ ਢੇਰੀਆਂ ਤੇ ਜਾ ਵੜਦੇ ਹੀ ਸੀ।
ਢੇਰੀਆਂ ਦੇ ਚੁੱਕ ਲਿਆਉਂਦੇ ਸੀ ਨਾ।
ਓਏ ਇਹਨਾਂ ਨੂੰ ਸੱਚ ਢੇਰੀਆਂ ਤੇ ਆਉਂਦੀਆਂ ਹੀ ਨਹੀਂ ਹੁੰਦੀਆਂ।
ਨਹੀਂ ਨਹੀਂ, ਇਹ ਮੱਥਾ ਹੀ ਟੇਕਣ ਲੱਗਦਾ ਹੁੰਦਾ ਸੀਗਾ।
ਤੇ ਉਹ ਉਹ ਬੰਦੇ ਨੂੰ ਨਾ ਬੋਲਡ ਹੋ ਕੇ ਵਿਕਟ ਨਹੀਂ ਥਿਆਉਂਦੀ ਹੁੰਦੀ ਮੇਰੇ ਹੱਥੋਂ। ਆਹਾ ਜਿਹੜਾ ਆਹਾ।
ਓਏ
ਇਹਨੂੰ ਕਹਿ ਇਹਨੂੰ ਕਹਿ ਕਹਿੰਦੇ ਬਾਹਰ ਓਵਰ ਲਾਇਆ।
ਅੱਛਾ, ਇਹਨੂੰ ਕਹਿ ਤੂੰ ਤੂੰ ਕਿੱਥੇ ਸਟਾਕ ਵਾਲਾ ਲਾਇਆ?
ਇਹ ਇਹ ਤਾਂ ਬੌਲਾਂ ਚੁੱਕਣ ਵਾਲਾ ਆ, ਇਹ ਬੌਲਾਂ ਇਕੱਠੀਆਂ ਕਰਕੇ ਦਿੰਦਾ।
ਇੱਕ ਇੱਕ ਪਿੰਡ ਦਾ ਮੁੰਡਾ ਜੀ ਆਹਾ, ਇਹਨੂੰ ਚੌਂਤੀ ਆਏ ਸੀ ਇੱਕ ਵਾਰੀ, ਇਹਨੂੰ ਵਿਖਾ ਦਾ ਦੇ। ਆਹ ਮੁੰਡਾ ਇਹਨੇ ਚੌਂਤੀਆਂ 'ਚ ਖੜਾ ਛਡਾਇਆ ਸੀ ਇੱਕ ਵਾਰੀ, ਬਾਅਦ ਚੋਂ ਆਂਦਾ ਮੈਂ ਤਾਂ ਉਹੀ ਸਿੱਟੀ ਗਿਆ, ਛੱਕੇ ਛੁੱਕੇ ਖਾ ਕੇ ਆਂਦਾ।
ਹਾਂ
ਪੰਜ ਛੱਕੇ ਇੱਕ ਚੌਂਕਾ, ਉਹ ਵੀ ਛੱਕਾ ਹੀ ਸੀਗਾ, ਪਤਾ ਨਹੀਂ ਉਹ ਤੋਂ ਕਿਵੇਂ ਹਟਣੀ ਵੱਜੀ।
ਠੀਕ ਆ। ਤੇ ਤੂੰ ਕਿੰਨੀਆਂ ਬੌਲਾਂ ਫੜਾਈਆਂ ਸੀ ਚੁੱਕ ਕੇ?
ਆਪਾਂ ਤਾਂ ਚੱਕੀਆਂ ਹੀ ਨਹੀਂ ਉਦੋਂ ਭਰਾਵਾ, ਪਹਿਲਾਂ ਸ਼ਰਮ ਆਵੇ ਇੰਨੀ ਦੂਰ ਦੂਰ ਖਾਵੇ।
ਓਏ ਇਹਨੂੰ ਤਾਂ ਲੈ ਕੇ ਨਹੀਂ ਗਏ ਸੀ।
ਪਤੰਦਰਾ ਮੇਰੀ ਗੱਲ ਸੁਣ, ਚ- ਚੱਪ ਗੱਲ ਸੱਚੀ, ਮ, ਆਪਾਂ ਮਜ਼ਾਕ ਨਹੀਂ ਕਰਨਾ ਹੁਣ।
ਹਾਂ ਹਾਂ,
ਹੁਣ ਉਹ ਖੇਡਦਾ, ਉਹ ਬੰਦਾ ਖੇਡੀ ਜਾਂਦਾ ਹਨਾ, ਉਹਨੇ ਕੋਈ ਵੀ ਬਾਲ ਇਧਰੋਂ ਚੁੱਕ ਕੇ ਫੜਾਈ ਆ ਜਦੋਂ ਤੂੰ
ਕਾਲੀ ਨਹੀਂ ਗੱਡੀ।
ਉਹ ਤਾਂ ਰੁਕਦੀ ਨਹੀਂ, ਉਹ ਤਾਂ ਵੱਜੂਗੀ ਤਾਂ ਫੜਾਊਗਾ।
ਨਹੀਂ,
ਲੈ ਲੈ, ਵੱਜੀ ਤਾਂ ਵੱਜਦੀ ਤਾਂ ਹੈ ਨਹੀਂ, ਉਹ ਤੋਂ ਫੜਾਵੇ ਕੀ ਉਹ।
ਮੇਰੀ ਗੱਲ ਤਾਂ ਸੁਣ ਲਾ, ਮੇਰੀ ਗੱਲ ਸੁਣ। ਤੂੰ ਬੈਟਿੰਗ ਕਰਦਾ ਸੀਗਾ ਤੇ ਇੱਥੋਂ ਸ਼ਾਟ ਇੱਕ ਨਹੀਂ ਲੱਗਿਆ, ਕੰਧ ਨਾਲ ਵੱਜ ਕੇ ਇੱਧਰ ਆ ਜਾਂਦੀ ਸੀ।
ਹਾਂ
ਉਹਨੇ ਬਾਲ ਇੱਕ ਨਹੀਂ ਫੜਾਈ, ਨਹੀਂ ਉਹਨੇ ਬਾਲ ਇੱਕ ਨਹੀਂ ਫੜਾਈ, ਤੂੰ ਚੁੱਕ ਕੇ ਆਪ ਫੜਾਉਂਦਾ
ਰੌਲਾ ਹੀ ਇਹ ਆ, ਰੌਲਾ ਹੀ ਇਹ ਆ।
ਜਾ, ਉਹ ਤਾਂ ਬੈਠਣਾ ਨਹੀਂ ਲੱਗੀ, ਮੈਂ ਤਿੰਨਾਂ ਚ ਦੋ ਮਾਰ ਚਾਰ ਮਾਰੀਆਂ।
ਰਿਹਾ। ਆ ਬਾਈ ਇਹ ਆ- ਇਹ ਆ ਮੋਰਾ ਵਾਲੀ ਦਾ,
ਬੋਲਰ ਤੋਂ ਪੁੱਛ ਲਾ, ਬੋਲਰ ਤੋਂ ਪੁੱਛ ਲਾ।
ਦੱਸ ਓਏ, ਉਹ ਬੋਲਰ ਤੋਂ ਪੁੱਛ ਲੈ।
ਹੋ ਇਹ ਆ ਮੋਰਾ ਵਾਲੀ, ਇਹ ਮੋਰਾ ਵਾਲੀ ਦਾ ਖਿਡਾਰੀ
ਓਏ ਮੈਂ ਸਾਰੀਆਂ ਬੋਲਾਂ ਟੱਚ ਕੀਤੀਆਂ ਨਾ।
ਇਹ ਆ।
ਓਏ ਚੱਲ ਓਏ ਠੀਕ ਆ।
ਡਿਫੈਂਸ ਤੇ ਛੋੜ ਕੇ ਫਰਕ ਨਹੀਂ ਆ।
ਹੈ ਓਏ, ਲੜ ਪਏ ਲੜ ਪਏ ਲੜ ਪਏ। ਮੇਰੀ ਗੱਲ ਸੁਣ, ਇਹਨੇ ਕਬੱਡੀ ਚੋਂ ਵੀ ਚਪੇੜੇ ਖਾਦੇ ਆ, ਹੈਂ, ਹੁਣ ਇਹਨੇ ਇੱਥੋਂ ਵੀ ਖਾ ਲਏ।
ਇਹਦਾ ਵਾਲੀਬਾਲ ਵੀ ਖੇਡਦਾ,
ਇਹ ਇਹ ਮੈਨੂੰ ਲੱਗਦਾ ਮੋਰਾਂ ਵਾਲੀ ਨੂੰ ਗਾਂਹ ਲੈ ਕੇ ਜਾਊਗਾ।
ਵਾਲੀਬਾਲ ਵੀ ਖੇਡਦਾ ਰਿਹਾ ਇਹਦਾ। ਔਰ ਗੇਮਿੰਗ ਆਲਰਾਊਂਡਰ ਆ, ਗੇਮਿੰਗ ਆਲਰਾਊਂਡਰ।
ਨਹੀਂ, ਇਹ ਮੋਰਾਂ ਵਾਲੀ ਨੂੰ ਗਾਂਹ ਲੈ ਕੇ ਜਾਊਗਾ ਮੈਨੂੰ ਲੱਗਦਾ।
ਇਹ ਭਵਿੱਖ
ਤਗੜਾ ਪਲੇਅਰ ਆ, ਇੱਥੋਂ ਪਤਾ ਲੱਗਦਾ ਵੀ ਇਹ ਬਹੁਤ ਤਗੜਾ ਪਲੇਅਰ ਆ ਇਹ।
ਫਿਊਚਰ ਰੌਕੀ ਫੇਰ।
ਆ।
ਜਾ ਇਹ ਸ਼ੋਰ ਹੀ ਤੇਰੇ ਨਾਲ ਤਗੜਾ।
ਓ ਜਾ।
ਜਾ ਏ।
ਓਵੇ ਓਵੇ ਸ਼ੋਰ ਨਹੀਂ।
ਪਤੰਦਰਾ, ਤੈਨੂੰ ਤਾਂ ਤੈਨੂੰ ਤਾਂ ਸ਼ੋਰ ਨਹੀਂ ਕੁੱਟਤਾ, ਤੈਨੂੰ ਤਾਂ ਸ਼ੋਰ ਨਹੀਂ ਕੁੱਟਤਾ।
ਕੋਈ ਨਹੀਂ, ਕੁੱਟ ਲੈ ਇਹਨੂੰ ਭਰਾਵਾ।
ਹੁਣ ਹੁਣ ਨਹੀਂ ਬਾਲ ਕਰਾਉਂਦਾ, ਹੁਣ ਤਾਂ ਡੁੱਬ ਕੇ ਮਰ ਜਾਏ।
ਇਹ ਇਸੇ ਕੰਮ ਵਾਲੀ ਆ ਬਸ। ਕੰਧ ਨਾਲ ਮਾਰ ਕੇ ਕੈਚ ਕਰ ਲਿਆ ਕਰ।
ਓਵੇ ਓਵੇ।
ਅੱਲੇ ਆ ਸਪੈਨ ਆ ਸਪੈਨ।
ਲੈ ਤੂੰ ਤਾਂ ਲੱਤ ਲੈ ਲੈ ਤੂੰ ਤਾਂ ਜਵਾਕ ਦੇ ਲੱਤਾਂ 'ਚ ਮਾਰਦਾ ਓਏ। ਆ ਵੇਖ ਹੁਣ ਬੇਈਮਾਨ ਬੰਦਾ, ਲੈ ਵੇਖੀ, ਲੈ ਆ ਵੇ, ਆ ਵੇ, ਆ ਵੇ।
ਬਈ ਤਗੜਾ ਬਈ, ਉਹ ਪਲੇਅਰ ਆ ਉਹ ਤੇਰੇ ਵਾਂਗੂ ਨਹੀਂ ਗਾ।
ਆ ਦੇ ਨਹੀਂ, ਆ ਦੇ ਬਰੋਬਰ ਦੇ ਨਾਲ ਮੱਥਾ ਲਾ। ਆ ਮੁੰਡੇ ਦਾ ਰੰਗ ਵੇਖਿਆ, ਇਹ ਗੁਲਾਬੀ ਗੁਲਾਬੀ।
ਉਹਨੂੰ ਜਾ ਕੇ ਕਹਿ, ਉਹਨੂੰ ਕਿ ਸੱਚੀ ਤੈਨੂੰ ਆਊਟ ਕਰਤਾ ਸੀਗਾ ਪਹਿਲੀ।